ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਵੱਲੋਂ ਸੰਗਰੂਰ ਤੋਂ ਲੋਕ ਸਭਾ ਦਾ ਉਮੀਦਵਾਰ ਬਣਨ ਤੋਂ ਬਾਅਦ ਲੱਗਦਾ Jassi Jasraj ਨੇ ਸੁਖਪਾਲ ਸਿੰਘ ਖਹਿਰਾ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੱਤਾ ਹੈ। ਇੱਕ ਪਾਸੇ ਤੇ ਸੁਖਪਾਲ ਸਿੰਘ ਖਹਿਰਾ ਨੇ ਬਠਿੰਡਾ ਦੇ ਸਾਰੇ ਉਮੀਦਵਾਰਾਂ ਨੂੰ ਖੁੱਲੀ ਬਹਿਸ ਦੀ ਚੁਣੌਤੀ ਦੇ ਦਿੱਤੀ ਹੈ, ਉਦੋਂ ਦੂਜੇ ਪਾਸੇ Jassi Jasraj ਵੀ ਅਜਿਹਾ ਹੀ ਕਰਦੇ ਦਿਖਾਈ ਦੇ ਰਹੇ ਨੇ। ਸੁਖਪਾਲ ਸਿੰਘ ਖਹਿਰਾ ਨੇ ਹਰਸਿਮਰਤ ਕੌਰ ਬਾਦਲ ਅਤੇ ਮਨਪ੍ਰੀਤ ਸਿੰਘ ਬਾਦਲ ਨੂੰ ਬਠਿੰਡਾ ਦੇ ਵਿੱਚ ਖੁੱਲੀ ਬਹਿਸ ਦੀ ਚੁਣੌਤੀ ਦਿੱਤੀ ਸੀ ਅਤੇ ਹੁਣ Jassi Jasraj ਨੇ ਭਗਵੰਤ ਮਾਨ, ਢੀਂਡਸਾ ਅਤੇ ਕਾਂਗਰਸੀ ਉਮੀਦਵਾਰ ਨੂੰ ਸੰਗਰੂਰ ਦੇ ਵਿੱਚ ਖੁੱਲੀ ਜਨਤਕ ਬਹਿਸ ਦੀ ਚੁਣੌਤੀ ਦੇ ਦਿੱਤੀ ਹੈ।
ਜੇ ਭਗਵੰਤ ਮਾਨ ਇਹ ਗੱਲ ਕਹਿ ਰਿਹਾ ਕਿ ਵੋਟਾਂ 'ਚ ਦਿਖਾਵਾਂਗੇ, ਕਿਉਂ? ਜਲਿਆਂ ਵਾਲੇ ਬਾਗ ਦੀ ਮਿੱਟੀ ਲੈ ਕੇ ਆਇਆ ਮੈਂ, ਖਟਕੜ ਕਲਾਂ ਦੀ ਮਿੱਟੀ ਹੈ, ਸੁਨਾਮ ਸ਼ਹੀਦ ਊਧਮ ਸਿੰਘ ਦੇ ਸ਼ਹਿਰ ਦੀ ਮਿੱਟੀ ਲਵਾਂਗੇ। ਬਹਿਸ ਉਹ ਕਹਿੰਦਾ ਹੁੰਦਾ ਸੀ ਸੁਖਬੀਰ ਬਾਦਲ ਮੇਰੇ ਨਾਲ ਡਿਬੇਟ ਕਰ ਲੇ, ਮੇਰੇ ਨਾਲ ਫਲਾਣਾ ਡਿਬੇਟ ਕਰ ਲੇ। ਹੁਣ ਕਹਿੰਦਾ ਵੋਟਾਂ ਦੱਸਣਗੀਆਂ। ਵੋਟਾਂ ਕਿਉਂ ਦੱਸਣਗੀਆਂ? ਲੋਕਾਂ ਦਾ ਐਵੇਂ ਮੈਂ ਵੀ ਤੇਲ ਫੂਕਦਾ ਫਿਰਦਾ, ਤੂੰ ਵੀ ਤੇਲ ਫੂਕਦਾ ਫਿਰਦਾ, ਢੀਂਡਸਾ ਤੇਲ ਫੂਕਣਾ ਸ਼ੁਰੂ ਕਰੂ, ਕੇਵਲ ਢਿੱਲੋਂ ਜਾਂ ਭੱਠਲ ਨੇ ਵੀ ਲੱਗਣਾ ਜਾਂ ਜਿਹਨੂੰ ਟਿਕਟ ਕਾਂਗਰਸ ਵੱਲੋਂ ਮਿਲੂ। ਇੰਨੇ ਬੰਦੇ ਤੇਲ ਫੂਕਣਗੇ, ਸਾਰੇ ਪਿੰਡ ਪਿੰਡ ਲੋਕ ਟੀਵੀ ਤੇ ਦੇਖ ਲੈਣਗੇ। ਭਗਵੰਤ ਮਾਨ, Jassi Jasraj, ਢੀਂਡਸਾ ਤੇ ਆ ਜਿਹੜਾ ਕਾਂਗਰਸ ਦਾ ਉਮੀਦਵਾਰ ਆਊ ਤੇ ਬਾਕੀ ਜਿਹੜੇ ਨੇ, ਸਭ ਨੂੰ ਇਕੱਠੇ ਕਰਕੇ ਸੁਨਾਮ ਦੇ ਵਿੱਚ ਸਭ ਦੇ ਹੱਥ 'ਚ ਜਲਿਆਂ ਵਾਲੇ ਬਾਗ ਦੀ ਮਿੱਟੀ ਫੜਾ ਦਿਓ ਤੇ ਕਹੋ ਭਾਈ ਹੁਣ ਕੁਐਸਚਨ ਕਰੇ ਮੀਡੀਆ। ਸਾਰੇ ਲੋਕ ਵਿਚਾਰੇ ਇਹ ਕਿਉਂ, ਇਹ ਵੀ ਡਰਾਇੰਗ ਰੂਮ 'ਚ ਬੈਠ ਕੇ ਫੋਨ ਤੇ ਦੇਖਣ। ਜੇ ਭਗਵੰਤ ਮਾਨ ਤੇ ਮੇਰੀ ਇਕੱਲੇ ਦੀ ਡਿਬੇਟ ਕਰਾਉਣੀ ਆ ਤੇ ਆ ਪਿੰਡ ਦੇ ਅੱਗੇ ਕਹਿਣਾ ਕਿ ਭਾਈ ਉਹਨੂੰ ਕਹੋ ਜਲਿਆਂ ਵਾਲੇ ਬਾਗ ਦੀ ਮਿੱਟੀ ਫੜ ਕੇ ਬਹਿ ਜਾ, ਸਵਾਲ ਮੀਡੀਆ ਪੁੱਛੇ, ਜਿਹਦੀ ਅੱਖ ਫੜ ਕੇ ਜਿਹਨੂੰ ਹੱਕ ਪੈਣ ਲੱਪੇ, ਜਿਹਦੇ ਬੁੱਲ ਫੜਕਣ ਲੱਪਣ, ਜਿਹਦਾ ਗਲਾ ਸੁੱਕਣ ਲੱਪੇ, ਤੁਹਾਨੂੰ ਸਮਝ ਆ ਜਾਊਗੀ ਵੀ ਝੂਠਾ ਕੌਣ ਹੈ। ਇੰਨਾ ਕਹਿ ਐਵੇਂ ਧੱਕੇ ਖਾਂਦੇ ਫਿਰਾਂਗੇ, ਕੀ ਲੋੜ ਹੈ? ਆ ਜਾ, ਇੰਨੇ ਕੁ ਨਾਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਾਂਗੇ। ਸੱਚ ਕਦੀ ਨਹੀਂ ਹਾਰਦਾ, ਥੋੜਾ ਟਾਈਮ ਲੱਗਦਾ ਹੈ, ਪਰ ਸੱਚ ਪੁੰਗਰਦਾ ਜ਼ਰੂਰ ਹੈ।